ਇੱਕ ਗੀਤ ਹੈ ਕਿ ਸ਼ੱਕ ਨਾ ਕਰੋ ਏ ਪਤਾ ਕਰੋ ਸੱਚ ਦਾ, ਅੰਤ ਬੁਰਾ ਓਏ ਲੋਕੋ ਹੁੰਦਾ ਸ਼ੱਕ ਦਾ। ਜਾਣੀ ਸ਼ੱਕ ਇਹੋ ਜਿਹੀ ਚੀਜ਼ ਹੈ ਜਿਸ ਦੇ ਕਾਰਨ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਹੈ। ਸ਼ੱਕ ਦੇ ਕਾਰਨ ਜ਼ਿੰਦਗੀਆਂ ਨਰਕ ਬਣ ਜਾਂਦੀਆਂ ਤੇ ਸ਼ੱਕ ਦੇ ਕਾਰਨ ਕਈ ਵਾਰ ਤਾਂ ਕਤਲ ਵੀ ਹੋ ਜਾਂਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਕਤਲ ਹੁੰਦਾ ਹੈ। ਕਤਲ ਵੀ ਬੜੀ ਬੇਰਹਿਮੀ ਦੇ ਨਾਲ ਹੁੰਦਾ ਹੈ ਤੇ ਜਦੋਂ ਫਿਰ ਇਸ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਮੁਰਾਦਾਬਾਦ, ਇੱਥੋਂ ਦੀ ਰਹਿਣ ਵਾਲੀ ਸਾਇਰਾ, ਜੋ ਕਿ ਮੈਨਾ ਗੇਟ ਇਲਾਕੇ ਦੇ ਵਿੱਚ ਰਹਿੰਦੀ ਸੀ, ਉਹ ਇੱਕ ਜੂਨ ਦੋ ਹਜ਼ਾਰ ਪੱਚੀ ਨੂੰ ਖੇਤਾਂ ਦੇ ਵਿੱਚ ਜਾਂਦੀ ਹੈ ਤੇ ਉਸ ਤੋਂ ਬਾਅਦ ਉਸ ਦੀ ਮਾਂ ਵੀ ਖੇਤ ਚਲੀ ਜਾਂਦੀ ਹੈ, ਪਰ ਸਾਇਰਾ ਉੱਥੇ ਨਹੀਂ ਹੁੰਦੀ। ਹੁਣ ਮਾਂ ਪਰੇਸ਼ਾਨ ਹੁੰਦੀ ਹੈ ਕਿ ਸਾਇਰਾ ਕਿੱਧਰ ਚਲੀ ਗਈ। ਮਾਂ ਇੱਧਰ ਉੱਧਰ ਦੇਖਦੀ ਹੈ, ਪਰ ਮਾਂ ਨੂੰ ਲੱਗਦਾ ਕਿ ਸ਼ਾਇਦ ਸਾਇਰਾ ਘਰੇ ਚਲੀ ਗਈ ਹੋਵੇ। ਹੁਣ ਮਾਂ ਖੇਤਾਂ ਦੇ ਵਿੱਚ ਕੰਮ ਕਰਦੀ ਹੈ। ਉਸ ਤੋਂ ਬਾਅਦ ਜਦੋਂ ਉਹ ਸ਼ਾਮ ਨੂੰ ਘਰ ਆਉਂਦੀ ਹੈ ਤਾਂ ਉਹ ਦੇਖਦੀ ਹੈ ਕਿ ਸਾਇਰਾ ਤਾਂ ਘਰੇ ਨਹੀਂ। ਪਰਿਵਾਰ ਵਾਲੇ ਜੋ ਬਾਕੀ ਮੈਂਬਰ ਸੀ ਉਹਨਾਂ ਨੂੰ ਵੀ ਲੱਗਦਾ ਕਿ ਸ਼ਾਇਦ ਸਾਇਰਾ ਖੇਤ ਹੈ, ਪਰ ਨਾ ਤਾਂ ਸਾਇਰਾ ਖੇਤ ਸੀ ਤੇ ਨਾ ਹੀ ਉਹ ਘਰ ਸੀ। ਹੁਣ ਸਭ ਇਹੀ ਜਾਣਨਾ ਚਾਹੁੰਦੇ ਸੀ ਕਿ ਆਖਰ ਸਾਇਰਾ ਹੈ ਕਿੱਥੇ। ਆਸ-ਪਾਸ ਉਸ ਦਾ ਪਤਾ ਕੀਤਾ ਜਾਂਦਾ ਹੈ, ਦੋਸਤ ਮਿੱਤਰਾਂ ਤੋਂ ਪੁੱਛਿਆ ਜਾਂਦਾ ਹੈ, ਪਰ ਸਾਇਰਾ ਦਾ ਕਿਤੇ ਕੁਝ ਵੀ ਪਤਾ ਨਹੀਂ ਲੱਗਦਾ। ਹੁਣ ਪਰਿਵਾਰ ਵਾਲੇ ਉਸ ਦੀ ਤਲਾਸ਼ ਕਰਕੇ ਥੱਕ ਜਾਂਦੇ ਨੇ ਤੇ ਰਾਤ ਨੂੰ ਥਾਣੇ ਦੇ ਵਿੱਚ ਇਤਲਾਹ ਕਰਦੇ ਨੇ, ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਆ ਕਿ ਸਾਡੀ ਬੇਟੀ ਸਾਇਰਾ ਵੀਹ ਸਾਲਾਂ ਉਹ ਲਾਪਤਾ ਹੋ ਗਈ, ਉਸ ਦੀ ਤਲਾਸ਼ ਕੀਤੀ ਜਾਵੇ। ਹੁਣ ਪੁਲਿਸ ਵਾਲੇ ਕਹਿੰਦੇ ਆ ਕਿ ਤੁਸੀਂ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਚੌਵੀ ਘੰਟਿਆਂ ਦੀ ਉਡੀਕ ਕਰੋ, ਚੌਵੀ ਘੰਟਿਆਂ ਬਾਅਦ ਆਪਾਂ ਦੇਖਦੇ ਹਾਂ। ਹੁਣ ਦੋ ਜੂਨ ਆ ਜਾਂਦਾ ਹੈ, ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਦੀ ਸ਼ਾਮ ਹੋ ਜਾਂਦੀ ਹੈ। ਸ਼ਾਮ ਨੂੰ ਨਰੋਦਾ ਰੋਡ ਦੇ ਕੋਲ ਇੱਕ ਮੰਦਿਰ ਹੈ ਤੇ ਮੰਦਿਰ ਦੇ ਕੋਲ ਇੱਕ ਮੱਕੀ ਦਾ ਖੇਤ ਹੁੰਦਾ ਹੈ। ਉਸ ਵਿੱਚ ਇਸ ਖੇਤ ਦੇ ਮਾਲਕ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ। ਲਾਸ਼ ਵੀ ਕੁੜੀ ਦੀ ਹੁੰਦੀ ਹੈ। ਜਦੋਂ ਉਹ ਲਾਸ਼ ਦੇਖਦਾ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਲਾਸ਼ ਦਾ ਬੜਾ ਹੀ ਬੁਰਾ ਹਾਲ ਕੀਤਾ ਹੋਇਆ ਸੀ। ਕਿਸੇ ਨੇ ਬੜੀ ਬੇਰਹਿਮੀ ਦੇ ਨਾਲ ਇਸ ਉੱਪਰ ਤਾਬੜਤੋੜ ਵਾਰ ਕੀਤੇ ਹੋਏ ਸੀ, ਇਸ ਦਾ ਕਤਲ ਕੀਤਾ ਹੋਇਆ ਸੀ। ਤਿੱਖੇ ਨੁਕੀਲੀ ਚੀਜ਼ ਦੇ ਨਾਲ ਇਸ ਉੱਪਰ ਵਾਰ ਕੀਤੇ ਹੋਏ ਸੀ, ਪ੍ਰਾਈਵੇਟ ਪਾਰਟ ਉੱਤੇ ਵੀ ਕਈ ਵਾਰ ਕੀਤੇ ਹੋਏ ਸੀ। ਇਹ ਦੇਖ ਕੇ ਉਸ ਬੰਦੇ ਦੀਆਂ ਚੀਕਾਂ ਨਿਕਲ ਜਾਂਦੀਆਂ, ਉਹ ਰੌਲਾ ਪਾਉਂਦਾ। ਹੁਣ ਲੋਕਾਂ ਦਾ ਇੱਥੇ ਇਕੱਠ ਹੋ ਜਾਂਦਾ ਹੈ ਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ।
ਤੇ ਪੁਲਿਸ ਨੂੰ ਲੱਗਦਾ ਕਿ ਸ਼ਾਇਦ ਇਹ ਉਹੀ ਕੁੜੀ ਹੋਵੇ ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਸਾਡੇ ਕੋਲ ਆਈ ਹੈ। ਹੁਣ ਪਰਿਵਾਰ ਵਾਲਿਆਂ ਨੂੰ ਬੁਲਾਇਆ ਜਾਂਦਾ ਹੈ। ਕੁੜੀ ਦੀ ਮਾਂ ਸਬੀਨਾ ਅਤੇ ਉਸ ਦੇ ਹੋਰ ਪਰਿਵਾਰਕ ਮੈਂਬਰਾਂ ਨੂੰ ਬੁਲਾਇਆ ਜਾਂਦਾ ਹੈ ਕੁੜੀ ਦੀ ਸ਼ਨਾਖਤ ਕਰਨ ਦੇ ਲਈ। ਤਾਂ ਜਦੋਂ ਉਹ ਲਾਸ਼ ਦੇਖਦੇ ਆ ਤਾਂ ਉੱਚੀ ਉੱਚੀ ਰੋਣ ਲੱਗਦੇ ਨੇ, ਚੰਘਿਆੜਾਂ ਮਾਰਨ ਲੱਗਦੇ ਨੇ, ਕਿਉਂਕਿ ਇਹ ਉਹਨਾਂ ਦੀ ਬੇਟੀ ਸ਼ਾਇਰਾ ਹੀ ਸੀ ਜਿਸ ਦੀ ਉਮਰ ਲਗਭਗ ਵੀਹ ਸਾਲ ਸੀ। ਬੜੀ ਹੀ ਬੁਰੀ ਤਰ੍ਹਾਂ ਇਸ ਨੂੰ ਮਾਰਿਆ ਗਿਆ ਸੀ, ਕਈ ਵਾਰ ਇਸ ਉੱਪਰ ਕੀਤੇ ਗਏ ਸੀ ਤੇ ਇਹ ਨਗਨ ਹਾਲਤ ਦੇ ਵਿੱਚ ਸੀ। ਇਸ ਦੇ ਪ੍ਰਾਈਵੇਟ ਪਾਰਟ ਉੱਤੇ ਵੀ ਕਿਸੇ ਤਿੱਖੀ ਚੀਜ਼ ਦੇ ਨਾਲ ਕਾਫੀ ਜ਼ਿਆਦਾ ਵਾਰ ਕੀਤੇ ਹੋਏ ਸੀ। ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕੀਤਾ, ਕਿਉਂ ਕੀਤਾ। ਲੋਕਾਂ ਦੇ ਵਿੱਚ ਗੁੱਸਾ ਹੁੰਦਾ ਹੈ, ਲੋਕ ਰੋਸ ਮੁਜ਼ਾਹਰਾ ਵੀ ਕਰਦੇ ਆ ਕਿ ਜਲਦੀ ਤੋਂ ਜਲਦੀ ਇਸ ਦੇ ਕਾਤਲ ਨੂੰ ਫੜਿਆ ਜਾਵੇ। ਪੁਲਿਸ ਹੁਣ ਪਰਿਵਾਰ ਵਾਲਿਆਂ ਨਾਲ ਗੱਲ ਕਰਦੀ ਹੈ ਕਿ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ, ਤੁਹਾਡੀ ਕਿਸੇ ਨਾਲ ਦੁਸ਼ਮਣੀ ਹੋਵੇ। ਤਾਂ ਕੁੜੀ ਦੀ ਮਾਂ ਦੱਸਦੀ ਹੈ ਕਿ ਇੱਕ ਰਫੀ ਨਾਂ ਦਾ ਮੁੰਡਾ ਜਿਸ ਦੀ ਉਮਰ ਲਗਭਗ ਤੇਈ ਚੌਵੀ ਸਾਲ ਹੈ, ਉਹ ਸਾਡੀ ਕੁੜੀ ਦੇ ਪਿੱਛੇ ਪਿਆ ਹੋਇਆ ਸੀ, ਉਸ ਨੇ ਹੀ ਜ਼ਰੂਰ ਇਹ ਕਤਲ ਕੀਤਾ ਹੋਊ, ਉਸ ਨੇ ਹੀ ਮੇਰੀ ਬੇਟੀ ਦੀ ਹੱਤਿਆ ਕੀਤੀ ਹੋਊ। ਹੁਣ ਪੁਲਿਸ ਰਫੀ ਦੀ ਤਲਾਸ਼ ਕਰਦੀ ਹੈ ਤੇ ਆਖਰ ਰਫੀ ਪੁਲਿਸ ਦੇ ਹੱਥ ਲੱਗ ਜਾਂਦਾ ਹੈ। ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਸਖਤੀ ਦੇ ਨਾਲ ਇਸ ਤੋਂ ਪੁੱਛਦੀ ਹੈ ਤਾਂ ਫਿਰ ਜੋ ਕਹਾਣੀ ਰਫੀ ਦੱਸਦਾ ਹੈ ਉਹ ਬੜੀ ਹੀ ਭਿਆਨਕ ਹੁੰਦੀ ਹੈ। ਰਫੀ ਦੱਸਦਾ ਕਿ ਮੇਰੀ ਸ਼ਾਇਰਾ ਦੇ ਨਾਲ ਲਗਭਗ ਪੰਜ ਸਾਲ ਪਹਿਲਾਂ ਤੋਂ ਪ੍ਰੇਮ ਕਹਾਣੀ ਚੱਲ ਰਹੀ ਹੈ। ਸਾਡਾ ਆਪਸ ਵਿੱਚ ਬੜਾ ਪਿਆਰ ਸੀ, ਅਸੀਂ ਇੱਕ ਦੂਜੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਸੀ, ਪਰ ਜੋ ਸ਼ਾਇਰਾ ਸੀ ਉਸ ਦੇ ਘਰ ਦੇ ਇਸ ਗੱਲ ਲਈ ਰਾਜੀ ਨਹੀਂ ਸੀ। ਉਹ ਕਹਿੰਦੇ ਸੀ ਕਿ ਅਸੀਂ ਇਹ ਵਿਆਹ ਨਹੀਂ ਹੋਣ ਦੇਣਾ। ਪਰ ਰਫੀ ਅਤੇ ਸ਼ਾਇਰਾ ਦੋਨੋਂ ਇਹ ਸੋਚਦੇ ਸੀ ਕਿ ਅਸੀਂ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਵਾਂਗੇ, ਵਿਆਹ ਕਰਵਾ ਲਵਾਂਗੇ। ਇਹ ਕੁਝ ਚੱਲ ਰਿਹਾ ਸੀ। ਪਰ ਹੁਣ ਜੋ ਰਫੀ ਸੀ ਉਸ ਨੂੰ ਲੱਗ ਰਿਹਾ ਸੀ ਕਿ ਸ਼ਾਇਰਾ ਦਾ ਜੋ ਵਿਵਹਾਰ ਆ ਉਹ ਬਦਲ ਚੁੱਕਿਆ ਗਾ, ਉਸ ਨੂੰ ਇਗਨੋਰ ਕਰ ਰਹੀ ਹੈ ਤੇ ਉਸ ਦਾ ਜੋ ਫੋਨ ਆ ਉਹ ਵੀ ਬਿਜ਼ੀ ਆਉਂਦਾ ਸੀ ਤੇ ਹਰ ਵਕਤ ਉਹ WhatsApp ਉੱਤੇ ਆਨਲਾਈਨ ਰਹਿੰਦੀ ਸੀ ਤੇ ਇਸ ਨਾਲ ਜ਼ਿਆਦਾ ਗੱਲ ਵੀ ਨਹੀਂ ਕਰਦੀ ਸੀ। ਰਫੀ ਨੇ ਦੱਸਿਆ ਕਿ ਮੈਨੂੰ ਹੋਰ ਉਸ ਦੇ ਦੋਸਤ ਮਿੱਤਰਾਂ ਤੋਂ ਵੀ ਪਤਾ ਲੱਗਿਆ ਕਿ ਜੋ ਸ਼ਾਇਰਾ ਗੀ ਉਸ ਦਾ ਕਰੈਕਟਰ ਸਹੀ ਨਹੀਂ, ਉਸ ਦੇ ਹੋਰ ਵੀ ਕਿਤੇ ਸੰਬੰਧ ਨੇ। ਇਹ ਗੱਲ ਦਾ ਗੁੱਸਾ ਰਫੀ ਦੇ ਅੰਦਰ ਬਹੁਤ ਜ਼ਿਆਦਾ ਸੀ। ਹੁਣ ਰਫੀ ਸੋਚ ਰਿਹਾ ਸੀ ਕਿ ਮੈਂ ਸ਼ਾਇਰਾ ਦਾ ਫੋਨ ਚੈੱਕ ਕਰਾਂਗਾ ਤੇ ਦੇਖਾਂਗਾ ਕਿ ਸ਼ਾਇਰਾ ਕਿਸ ਨਾਲ ਗੱਲ ਕਰਦੀ ਹੈ। ਤੇ ਉਹ ਫਿਰ ਇੱਕ ਜੂਨ ਨੂੰ ਸ਼ਾਇਰਾ ਨੂੰ ਖੇਤਾਂ ਦੇ ਵਿੱਚ ਬੁਲਾਉਂਦਾ, ਇਸ ਮੱਕੀ ਦੇ ਖੇਤ ਦੇ ਵਿੱਚ ਬੁਲਾਉਂਦਾ ਕਿ ਮੈਂ ਤੈਨੂੰ ਮਿਲਣਾਗਾ। ਹੁਣ ਸ਼ਾਇਰਾ ਉਸ ਦੇ ਕਹਿਣ ਤੇ ਮੱਕੀ ਦੇ ਖੇਤ ਦੇ ਵਿੱਚ ਆ ਜਾਂਦੀ ਹੈ ਤੇ ਰਫੀ ਉਸ ਨੂੰ ਕਹਿੰਦਾ ਕਿ ਮੈਂ ਤੇਰਾ ਫੋਨ ਦੇਖਣਾ ਚਾਹੁੰਦਾ, ਪਰ ਸ਼ਾਇਰਾ ਇਸ ਗੱਲ ਤੋਂ ਮਨਾ ਕਰ ਦਿੰਦੀ ਹੈ।
ਹੁਣ ਰਫੀ ਨੂੰ ਗੁੱਸਾ ਆਉਂਦਾ, ਉਹ ਫੇਰ ਇਹ ਸਾਇਰਾ ਨੂੰ ਕਹਿੰਦਾ ਕਿ ਮੈਂ ਤੇਰਾ ਫੋਨ ਚੈੱਕ ਕਰਨਾ, ਮੈਨੂੰ ਲੱਗਦਾ ਕਿ ਤੂੰ ਹੋਰ ਮੁੰਡਿਆਂ ਦੇ ਨਾਲ ਵੀ ਗਲਤ ਹੈ, ਤੇਰਾ ਕਰੈਕਟਰ ਸਹੀ ਨਹੀਂ। ਪਰ ਸਾਇਰਾ ਨੇ ਕਿਹਾ ਕਿ ਮੈਂ ਤੈਨੂੰ ਫੋਨ ਚੈੱਕ ਨਹੀਂ ਕਰਨ ਦੇਵਾਂਗੀ। ਰਫੀ ਨੇ ਪਹਿਲਾਂ ਹੀ ਮਨ ਬਣਾਇਆ ਹੋਇਆ ਸੀ ਕਿ ਜੇ ਸਾਇਰਾ ਨੇ ਫੋਨ ਚੈੱਕ ਨਾ ਕਰ ਦਿੱਤਾ ਤਾਂ ਮੈਂ ਉਸ ਦਾ ਕਤਲ ਕਰ ਦੇਵਾਂਗਾ, ਮੈਂ ਉਸ ਨੂੰ ਮੌਤ ਦੇ ਘਾਟ ਉਤਾਰ ਦੇਵਾਂਗਾ, ਮੈਂ ਬੇਵਫਾਈ ਨਹੀਂ ਜਰਾਂਗਾ। ਰਫੀ ਆਪਣੇ ਨਾਲ ਇੱਕ ਪੇਚਕਸ ਲੈ ਕੇ ਆਇਆ ਸੀ। ਹੁਣ ਜਦੋਂ ਸਾਇਰਾ ਇਸ ਗੱਲ ਤੋਂ ਮਨਾ ਕਰਦੀ ਹੈ ਤਾਂ ਰਫੀ ਗੁੱਸੇ ਦੇ ਨਾਲ ਪੇਚਕਸ ਨਾਲ ਇਸ ਉੱਪਰ ਵਾਰ ਕਰਦਾ ਹੈ। ਕਈ ਵਾਰ ਪੇਚਕਸ ਨਾਲ ਇਸ ਉੱਪਰ ਕੀਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਸ ਦੇ ਗੁਪਤ ਅੰਗ ਉੱਤੇ ਤਾਬੜ ਤੋੜ ਵਾਰ ਕਰਦਾ ਇਹ, ਕਿਉਂਕਿ ਇਸ ਨੂੰ ਲੱਗਦਾ ਹੈ ਕਿ ਇਸ ਕਾਰਨ ਹੀ ਇਸ ਨੇ ਮੇਰੇ ਨਾਲ ਬੇਵਫਾਈ ਕੀਤੀ ਹੈ, ਇਸ ਨੇ ਮੇਰੇ ਨਾਲ ਧੋਖਾ ਕੀਤਾ, ਜਦ ਕਿ ਮੈਂ ਇਸ ਨਾਲ ਬੜਾ ਪਿਆਰ ਕਰਦਾ ਸੀ, ਇਹੀ ਕਾਰਨ ਹੈ। ਇਸ ਲਈ ਇਹ ਉਸ ਦੇ ਗੁਪਤ ਅੰਗ ਦੇ ਉੱਤੇ ਕਈ ਵਾਰ ਕਰਦਾ ਹੈ ਤੇ ਉਸ ਦੀ ਲਾਸ਼ ਨੂੰ ਛੱਲੀ ਛੱਲੀ ਕਰ ਦਿੰਦਾ ਹੈ। ਤਕਰੀਬਨ ਛੱਤੀ ਵਾਰ ਇਸ ਨੇ ਉਸ ਦੇ ਉੱਪਰ ਪੇਚਕਸ ਦੇ ਨਾਲ ਕੀਤੇ ਤੇ ਫਿਰ ਇਹ ਉਸ ਨੂੰ ਮਾਰਨ ਤੋਂ ਬਾਅਦ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਰਫੀ ਨੂੰ ਲੱਗਦਾ ਕਿ ਸ਼ਾਇਦ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗੇਗਾ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਪੁਲਿਸ ਦੇ ਹੱਥ ਆ ਹੀ ਜਾਂਦਾ ਹੈ। ਇਸ ਕੇਸ ਦੇ ਵਿੱਚ ਵੀ ਮਾਂ ਨੂੰ ਰਫੀ ਦੇ ਉੱਤੇ ਸ਼ੱਕ ਸੀ, ਉਸ ਨੂੰ ਪਤਾ ਸੀ ਕਿ ਮੇਰੀ ਬੇਟੀ ਦੇ ਨਾਲ ਰਫੀ ਦੇ ਸਬੰਧ ਨੇ ਤੇ ਉਹ ਹੀ ਇਹ ਕੰਮ ਕਰ ਸਕਦਾ। ਪਰ ਪੁਲਿਸ ਨੂੰ ਲੱਗ ਰਿਹਾ ਸੀ ਕਿ ਜੋ ਬੰਦਾ ਇੱਕ ਕੁੜੀ ਨੂੰ ਪਿਆਰ ਕਰਦਾ ਉਹ ਉਸ ਦਾ ਕਤਲ ਕਿਵੇਂ ਕਰ ਸਕਦਾ ਹੈ। ਪਰ ਹਾਲਾਤ ਇਦਾਂ ਦੇ ਬਣੇ, ਸ਼ੱਕ ਰਫੀ ਦੇ ਦਿਮਾਗ ਦੇ ਉੱਤੇ ਚੜ੍ਹ ਚੁੱਕਿਆ ਸੀ ਤੇ ਉਸ ਨੂੰ ਲੱਗ ਰਿਹਾ ਸੀ ਕਿ ਮੈਂ ਸਾਇਰਾ ਦਾ ਕਤਲ ਕਰ ਦੇਵਾਂਗਾ ਜੇ ਉਸ ਨੇ ਮੇਰੇ ਨਾਲ ਬੇਵਫਾਈ ਕੀਤੀ, ਤੇ ਉਹ ਇਦਾਂ ਹੀ ਕਰਦਾ ਹੈ। ਉਸ ਨੂੰ ਲੱਗਦਾ ਕਿ ਸਾਇਰਾ ਉਸ ਨਾਲ ਬੇਵਫਾਈ ਕਰ ਰਹੀ ਹੈ ਤੇ ਉਹ ਪੇਚਕਸਾਂ ਦੇ ਨਾਲ ਵਾਰ ਕਰ ਕਰਕੇ ਸਾਇਰਾ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਹੁਣ ਪੁਲਿਸ ਰਫੀ ਦੇ ਉੱਤੇ ਕੇਸ ਦਰਜ ਕਰਦੀ ਹੈ। ਕੇਸ ਦਰਜ ਕਰਨ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਫਿਰ ਉਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਪਵੇਗਾ ਕਿ ਇਸ ਕੇਸ ਦੇ ਵਿੱਚ ਰਫੀ ਨੂੰ ਅਦਾਲਤ ਵੱਲੋਂ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕੋਈ ਪਤਾ ਨਹੀਂ ਕਿੱਦਾਂ ਦੇ ਹਾਲਾਤ ਬਣ ਜਾਣ, ਕਿੱਦਾਂ ਦਾ ਸਮਾਂ ਆ ਜਾਵੇ, ਕੋਈ ਪਤਾ ਨਹੀਂ ਕਿ ਜੋ ਤੁਹਾਨੂੰ ਪਿਆਰ ਕਰਦਾ ਹੈ, ਜੋ ਤੁਹਾਨੂੰ ਜਾਨ ਕਹਿੰਦਾ ਹੈ, ਉਹੀ ਤੁਹਾਡੀ ਜਾਨ ਦਾ ਦੁਸ਼ਮਣ ਬਣ ਜਾਵੇ, ਜਿਵੇਂ ਇਸ ਕੇਸ ਦੇ ਵਿੱਚ ਹੋਇਆ। ਪੰਜ ਸਾਲਾਂ ਦਾ ਪਿਆਰ ਜੋ ਉਸਨੇ ਇੱਕ ਕੁੜੀ ਦੇ ਨਾਲ ਕੀਤਾ, ਪੰਜ ਸਾਲ ਪਿਆਰ ਕਰਦਾ ਰਿਹਾ, ਪਰ ਉਸ ਨੂੰ ਸ਼ੱਕ ਹੋਇਆ ਕਿ ਕੁੜੀ ਉਸ ਨਾਲ ਬੇਵਫਾਈ ਕਰ ਰਹੀ ਹੈ, ਤਾਂ ਉਸ ਨੇ ਇਹ ਨਹੀਂ ਦੇਖਿਆ ਕਿ ਮੇਰਾ ਅੱਗੇ ਕੀ ਬਣੇਗਾ, ਮੇਰੀ ਜ਼ਿੰਦਗੀ ਦਾ ਕੀ ਬਣੇਗਾ, ਕਿਉਂਕਿ ਹੁਣ ਇਸ ਤੋਂ ਬਾਅਦ ਸ਼ਾਇਦ ਸਾਰੀ ਉਮਰ ਰਫੀ ਦੀ ਜੇਲ੍ਹ ਦੇ ਵਿੱਚ ਹੀ ਕੱਟ ਜਾਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।